ਜਿਹੜਾ ਆਰ ਪੀ ਐਮ ਹੈ, ਇਹ ਬਹੁਤ ਵੱਡੀ ਗੱਲ ਹੈ। ਆਰ ਪੀ ਐਮ ਹੈ ਨਾ ਜਿਹੜਾ ਤੁਹਾਡਾ, ਆਰ ਪੀ ਐਮ ਵਾਲੀ ਸੂਈ ਹੈ।
ਬਾਅਦ ਆਪਾਂ ਤੀਸਰਾ
ਗੇਅਰ ਆਪਣਾ ਮੁਕੰਮਲ ਹੋ ਗਿਆ ਤੇ ਚੌਥਾ ਗੇਅਰ ਆਪਾਂ ਪੰਤਾਲੀ ਤੇ ਆਪਾਂ ਚੌਥਾ ਗੇਅਰ ਪਾਤਾ ਤੇ ਹੁਣ ਆਪਾਂ ਪਾਉਣਾ ਪੰਜਵਾਂ ਗੇਅਰ। ਪੰਜਵਾਂ ਗੇਅਰ ਕਿੱਥੇ ਪੈਣਾ ਆਪਣਾ? ਘੱਟੋ ਘੱਟ ਇਹਦੀ ਸਪੀਡ ਹੋਵੇ ਸੱਠ ਪੈਂਹਠ ਦੀ ਸਪੀਡ ਹੋਵੇ।
ਹੁੰਦੀਆਂ ਨੇ।
ਜਦੋਂ ਆਪਾਂ ਗੱਡੀ ਚਲਾਉਣੇ ਆ ਥੋੜਾ ਜਿਹਾ ਫਰਕ ਪੈ ਜਾਂਦਾ ਹੈਗਾ। ਤੇ ਆਪਾਂ ਸ਼ੁਰੂ ਕਰਦੇ ਆ। ਜਦੋਂ ਪਹਿਲਾ ਗੇਅਰ ਪਾਉਣਾ ਨਾ ਆਪਾਂ, ਤੇ ਆ ਮੀਟਰ ਕੰਨੀ ਧਿਆਨ ਮਾਰਦੇ ਬਈ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਜਿੰਨੇ ਵੀਰਾ ਵੀਡੀਓ ਦੇਖ ਰਹੇ ਨੇ, ਸਭ ਨੂੰ ਹੀ ਰਿਕੁਐਸਟ ਹੈ ਵੀ ਵੀਡੀਓ ਸਾਰੀ ਦੇਖਿਓ ਤੁਸੀਂ। ਪਹਿਲਾਂ ਵੀ ਆਪਾਂ ਵੀਡੀਓ ਪਾਈ ਹੈ, ਜਿਨ੍ਹਾਂ ਨੇ ਵੀਡੀਓ ਗੱਡੀ ਸਿੱਖਣੀ ਹੋਵੇ। ਤੇ ਅੱਜ ਆਪਾਂ ਪਾ ਰਹੇ ਹਾਂ ਐਵਰੇਜ ਵਾਸਤੇ, ਵੀ ਜਿਹੜੇ ਵੀਰ ਕਹਿੰਦੇ ਨੇ ਯਾਰ ਸਾਡੀ ਗੱਡੀ ਐਵਰੇਜ ਨਹੀਂ ਦੇ ਰਹੀ। ਜਿਹੜੀ ਮੈਂ ਗੱਡੀ ਇਸ ਟਾਈਮ ਬੈਠਿਆਂਗਾ, ਇਹ ਡਿਜ਼ਾਇਰ ਹੈ, ਚੌਦਾਂ ਮਾਡਲ ਗੱਡੀ ਹੈ। ਡਿਜ਼ਾਇਰ ਦੇ ਵਿੱਚ ਵੀ ਕਈ ਵੀਰ ਮਿਲ ਜਾਂਦੇ ਨੇ ਆਪਣੇ ਦੋਸਤ ਮਿੱਤਰ, ਕਹਿ ਦਿੰਦੇ ਨੇ ਯਾਰ ਬਾਈ ਯਾਰ ਤੁਹਾਡੀ ਗੱਡੀ ਇੰਨੀ ਐਵਰੇਜ ਦੇ ਰਹੀ ਹੈ ਤੇ ਸਾਡੇ ਵਾਲੀ ਨਹੀਂ ਦੇ ਰਹੀ। ਤੇ ਆਪਾਂ ਨੂੰ ਵਹਿਮ ਹੋ ਜਾਂਦਾ ਕੋਈ ਇੰਜਣ 'ਚ ਕਚਰਾ ਹੋਣਾ ਜਾਂ ਐਵਰ ਤਈਓ ਐਵਰੇਜ ਨਹੀਂ ਦੇ ਰਹੀਗੀ। ਇਹੋ ਜਿਹਾ ਕੁਝ ਨਹੀਂ ਹੁੰਦਾ। ਜਦੋਂ ਆਪਾਂ ਸਰਵਿਸ ਕਰਾਉਂਦੇ ਆ ਨਾ, ਸਾਰਾ ਕੁਝ ਮਿਸਤਰੀ ਆਪਾਂ ਨੂੰ ਓਕੇ ਦੀ ਰਿਪੋਰਟ ਕਰਕੇ ਦਿੰਦਾ ਹੈ। ਕਈ ਗੱਲਾਂ ਹੁੰਦੀਆਂ ਨੇ, ਜਦੋਂ ਆਪਾਂ ਗੱਡੀ ਚਲਾਉਣੇ ਆ ਥੋੜਾ ਜਿਹਾ ਫਰਕ ਪੈ ਜਾਂਦਾ ਹੈਗਾ। ਤੇ ਆਪਾਂ ਸ਼ੁਰੂ ਕਰਦੇ ਆ। ਜਦੋਂ ਪਹਿਲਾ ਗੇਅਰ ਪਾਉਣਾ ਨਾ ਆਪਾਂ, ਤੇ ਆ ਮੀਟਰ ਕੰਨੀ ਧਿਆਨ ਮਾਰਦੇ ਬਈ, ਵੀ ਗੇਅਰ ਨੇ ਜਿਹੜੇ ਆਪਾਂ ਗੱਡੀ ਦੇ ਹਿਸਾਬ ਦੇ ਨਾਲ ਪਾਉਣੇ ਨੇ ਆਪਾਂ ਗੇਅਰ। ਆ ਦੇਖੋ, ਸਪੀਡ ਹੋ ਗਈ ਵੀਹ ਦੀ ਸਪੀਡ ਹੋ ਗਈ ਤੇ ਮੈਂ ਦੂਜਾ ਗੇਅਰ ਨਾਲ ਦੀ ਨਾਲ ਪਾਤਾ। ਕਈ ਵੀਰ ਕੀ ਕਰਦੇ ਨੇ, ਖਿੱਚ ਕੇ ਪਾ ਦਿੰਦੇ ਨੇ ਗੇਅਰ ਨੂੰ। ਜੇ ਤੁਹਾਨੂੰ ਕਾਹਲੀ ਹੈ ਫਿਰ ਤਾਂ ਉਹ ਅਲੱਗ ਗੱਲ ਹੈ, ਜੇ ਤੁਸੀਂ ਨਾਰਮਲ ਜਾ ਰਹੇ ਹੋ ਨਾ, ਫਿਰ ਤੁਸੀਂ ਗੇਅਰ ਐ ਪਾਉਣੇ ਨੇ। ਤੇ ਤੀਸਰਾ ਗੇਅਰ ਦੇਖੋ ਤੁਸੀਂ, ਥੋੜਾ ਜਿਹਾ ਖਿੱਚਿਆ ਗੱਡੀ ਨੂੰ ਤੇ ਆਪਾਂ ਨੇ ਤੀਹ ਦੇ ਵਿਚਾਲੇ ਆਪਾਂ ਗੇਅਰ ਹੈ ਜਿਹੜਾ ਪਾ ਦਿੱਤਾ। ਚਾਲੀ ਤੇ ਗੱਡੀ ਆ ਗਈ। ਉਸ ਤੋਂ ਬਾਅਦ ਆਪਾਂ ਤੀਸਰਾ ਗੇਅਰ ਆਪਣਾ ਮੁਕੰਮਲ ਹੋ ਗਿਆ ਤੇ ਚੌਥਾ ਗੇਅਰ ਆਪਾਂ ਪੰਤਾਲੀ ਤੇ ਆਪਾਂ ਚੌਥਾ ਗੇਅਰ ਪਾਤਾ ਤੇ ਹੁਣ ਆਪਾਂ ਪਾਉਣਾ ਪੰਜਵਾਂ ਗੇਅਰ। ਪੰਜਵਾਂ ਗੇਅਰ ਕਿੱਥੇ ਪੈਣਾ ਆਪਣਾ? ਘੱਟੋ ਘੱਟ ਇਹਦੀ ਸਪੀਡ ਹੋਵੇ ਸੱਠ ਪੈਂਹਠ ਦੀ ਸਪੀਡ ਹੋਵੇ, ਬਸ ਸੱਠ ਦੀ ਸਪੀਡ ਹੋਵੇ। ਇੱਥੇ ਆਪਣਾ ਪੰਜਵਾਂ ਗੇਅਰ ਪੈ ਗਿਆ। ਹੁਣ ਹੌਲੀ ਹੌਲੀ ਗੱਡੀ ਨੂੰ ਪੰਜਾ ਤੁਸੀਂ ਖੜਾ ਲੈਣਾ। ਇਹ ਨਹੀਂ ਵੀ ਗੱਡੀ ਦੀ ਸਪੀਡ ਹੈ ਜਿਹੜੀ ਚਾਲੀ ਹੋ ਜੇ, ਅੱਸੀ ਹੋ ਜੇ, ਕਦੇ ਆਪਾਂ ਸੌ ਤੇ ਕਰ ਦਿੰਨੇ ਆ। ਇੱਕ ਥਾਂ ਤੇ ਪੰਜਾ ਖੜਾ ਲਓ। ਜਿਵੇਂ ਮੰਨ ਲਓ ਵੀ ਹੁਣ ਗੱਡੀ ਆਪਣੀ ਸੱਠ ਸੱਤਰ ਤੇ ਜਾ ਰਹੀ ਹੈ ਗੱਡੀ ਆਪਣੀ। ਤੇ ਜਿਹੜੀ ਦੂਸਰੀ ਗੱਲ ਹੈ, ਇੱਧਰ ਮਾਰਿਓ, ਆ ਜਿਹੜਾ ਆਰ ਪੀ ਐਮ ਹੈ, ਇਹ ਬਹੁਤ ਵੱਡੀ ਗੱਲ ਹੈ। ਆਰ ਪੀ ਐਮ ਹੈ ਨਾ ਜਿਹੜਾ ਤੁਹਾਡਾ, ਆਰ ਪੀ ਐਮ ਵਾਲੀ ਸੂਈ ਹੈ, ਇਹ ਦੋ ਤੋਂ ਉੱਤੇ ਨਹੀਂ ਜਾਣੀ ਚਾਹੀਦੀ।
ਦੇਖੋ, ਹੁਣ ਦੋ ਤੇ ਥੱਲੇ ਆ ਇਹ ਤੇ ਸਪੀਡ ਹੈਗੀ ਆ ਸੱਤਰ ਦੀ ਗੱਡੀ ਦੀ। ਤੇ ਇਹਦੇ ਨਾਲ ਹੈ ਗੱਡੀ ਆਰ ਪੀ ਐਮ ਦੇ ਨਾਲ ਹੀ ਤੁਹਾਡੀ ਗੱਡੀ ਨੇ ਐਵਰੇਜ ਦੇਣੀ ਆ। ਇਹ ਕਦੇ ਵੀ ਤੁਸੀਂ ਗੱਡੀ ਖਿੱਚ ਕੇ ਗੇਅਰ ਨਹੀਂ ਪਾਉਣਾ, ਕਾਹਲੀ ਨਹੀਂ ਕਰਨੀ, ਮਸ਼ੀਨਰੀ ਹੈ ਬਾਈ ਜੀ ਇਹ। ਇੱਕ ਤਾਂ ਆਪਣੀ ਸੇਫਟੀ ਹੈ ਜਦੋਂ ਆਪਾਂ ਨਾਰਮਲ ਚੱਲਦੇ ਆ, ਦੂਸਰੀ ਆਪਣਾ ਜਿਹੜਾ ਗੱਡੀ ਹੈ, ਜਿਹੜਾ ਗੱਡੀ ਦਾ ਵੀ ਬਹੁਤ ਫਾਇਦਾ ਹੈਗਾ, ਕੋਈ ਵੀ ਗੱਡੀ ਦਾ ਨੁਕਸਾਨ ਨਹੀਂ ਹੁੰਦਾ। ਹੁਣ ਮੰਨ ਲਓ ਉਹ ਗੱਡੀ ਜਾ ਰਹੀ ਹੈ ਸਾਹਮਣੇ, ਮੈਂ ਪਹਿਲੀ ਰੇਸ ਤੋਂ ਪੈਰ ਚੱਕ ਲਿਆ। ਕਈ ਵਾਰ ਆਪਾਂ ਕੀ ਕਰਦੇ ਆ, ਜਦੋਂ ਲਵੇ ਜਾ ਕੇ ਬ੍ਰੇਕ ਮਾਰਦੇ ਆ ਜਾਂ ਸਾਹਮਣੇ ਆਪਣੇ ਮੋੜ ਆ ਗਿਆ ਕੋਈ, ਮੋੜ ਤੇ ਕੀ ਕਰਦੇ ਆ ਆਪਾਂ, ਗੱਡੀ ਆਪਣੀ ਫੁੱਲ ਹੁੰਦੀ ਆ, ਅੱਸੀ, ਨੱਬੇ, ਸੌ ਤੇ ਹੁੰਦੀ ਆ ਗੱਡੀ, ਲਵੇ ਜਾ ਕੇ ਆਪਾਂ ਕੀ ਕਰਦੇ ਆ, ਬ੍ਰੇਕ ਤੇ ਮਾਰਦੇ ਆ। ਇਹਦੇ ਵਿੱਚ ਇੱਕ ਤਾਂ ਗੱਡੀ ਦਾ ਨੁਕਸਾਨ ਹੈ, ਕਲੱਚ ਪਲੇਟਾਂ ਜਾਂਦੀਆਂ ਨੇ ਜਦੋਂ ਆਪਾਂ ਜ਼ਿਆਦਾ ਕਲੱਚ ਪਲੇਟ ਕਲੱਚ ਦੱਬਾਂਗੇ। ਤੇ ਦੂਸਰੀ ਗੱਲ ਆ ਗਈ, ਜਿਹੜੇ ਲੈਦਰ ਨੇ ਬ੍ਰੇਕ ਮਾਰਦੇ ਆ ਜਦੋਂ ਆਪਾਂ ਲਵੇ ਜਾ ਕੇ, ਤੇ ਆਪਣੇ ਲੈਦਰ ਵੀ ਛੇਤੀ ਘਸਦੇ ਨੇ। ਸਾਡੀਆਂ ਗੱਡੀਆਂ, ਦੋ ਗੱਡੀਆਂ ਨੇ ਸਾਡੇ ਲਵੇ, ਚੌਦਾਂ ਚੌਦਾਂ ਮਾਡਲ ਨੇ ਗੱਡੀਆਂ। ਅਸੀਂ ਬਹੁਤ ਘੱਟ ਕੰਮ ਹੈ ਜਿਹੜਾ ਅਸੀਂ ਗੱਡੀਆਂ ਦਾ ਕਰਾਉਂਦੇ ਆ, ਤੇ ਇੰਨਾ ਸਾਨੂੰ ਕੁਝ ਵੀ ਨਹੀਂ ਉਹ ਹੁੰਦਾਗਾ ਵੀ ਜ਼ਿਆਦਾ ਸਾਨੂੰ ਕੰਮ ਕਰਾਉਣਾ ਪਵੇ। ਤੇ ਜਿਹੜੀ ਗੱਡੀ ਆ ਸਾਡੀ ਆ, ਦਿਖਾਇਓ ਬਈ ਮੀਟਰ, ਦੋ ਲੱਖ ਦੇ ਤਕਰੀਬਨ ਲਵੇ ਚੱਲ ਗਈ ਸਾਡੀ ਗੱਡੀ ਇਹ। ਅਜੇ ਤੱਕ ਅਸੀਂ ਕਲੱਚ ਪਲੇਟ ਪਵਾਈ ਨਹੀਂ। ਇੰਨੀ ਗੱਡੀ ਏਜੰਸੀ ਵਾਲੇ ਵੀ ਫੇਲ ਕਰਤੇ ਬਈ ਆਪਾਂ। ਏਜੰਸੀ ਵਾਲੇ ਵੀ ਕਹਿੰਦੇ ਨੇ ਵੀ ਇੰਨਾ ਨਹੀਂ ਹੋ ਸਕਦਾ। ਕਾਰਨ ਕਿਉਂਕਿ ਤੁਹਾਡੀ ਚਲਾਈ ਤੇ ਡਿਪੈਂਡ ਕਰਦਾ ਵੀ ਤੁਸੀਂ ਗੱਡੀ ਨੂੰ ਕਲੱਚ ਕਿੰਨਾ ਦੇ ਰਹੇ ਹੋ, ਬ੍ਰੇਕ ਕਿੰਨਾ ਦੇ ਰਹੇ ਹੋ। ਤੇ ਜਿੰਨਾ ਲੋਹਾ ਇਹਨੂੰ ਦੱਬੀ ਜਾਓਗੇ, ਇਹਨੇ ਭੱਜੀ ਜਾਣਾ। ਪਰ ਜੇ ਐਵਰੇਜ ਦੀ ਗੱਲ ਕਰਨੀ ਹੈ, ਐਵਰੇਜ ਐ ਨਹੀਂ ਨਿਕਲਦੀ। ਆਰ ਪੀ ਐਮ ਦੇਖੋ ਤੁਸੀਂ ਦੋ ਤੋਂ ਉੱਤੇ ਨਹੀਂ ਹੋਣਾ ਚਾਹੀਦਾ। ਤੁਹਾਡੀ ਸਪੀਡ ਹੈ ਜਿਹੜੀ ਰੋਡ ਦੇ ਉੱਤੇ ਲਿਖਿਆ ਹੁੰਦਾ ਹੈ ਚਾਲੀ, ਪੰਜਾਹ, ਸੱਠ, ਹਰੇਕ ਵਾਹਨ ਦੀ ਲਿਖੀ ਹੁੰਦੀ ਆ ਸਾਧਨ ਦੀ ਵੀ ਕਿੰਨੀ ਸਪੀਡ ਹੈ ਇਸ ਦੀ। ਜਦੋਂ ਆਪਾਂ ਰੋਡ ਦੇ ਰੂਲ ਫੋਲੋ ਕਰਦੇ ਆ, ਸਾਡੀ ਵੀ ਸੇਫਟੀ ਆ, ਦੂਸਰੇ ਵੀ ਜਿਹੜੇ ਆਪਣੇ ਵੀਰ ਸੜਕਾਂ ਤੇ ਚੱਲ ਰਹੇ ਨੇ ਉਹਨਾਂ ਦੀ ਵੀ ਸੇਫਟੀ ਹੈ। ਸੋ ਗੱਡੀਆਂ ਵਾਸਤੇ ਹੋਰ ਜਾਣਕਾਰੀ ਵਾਸਤੇ ਸਾਡੇ ਪੇਜ ਨੂੰ ਫੋਲੋ ਕਰ ਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ ਸਾਰੇ ਵੀਰਾਂ ਦਾ।